ਜਸਵਿੰਦਰਾ।
ਹਾਂਜੀ।
ਨਗ ਤੇਰਾ ਚੰਗਾ ਬਾਈ।
ਹਾਂਜੀ ਹਾਂਜੀ।
ਜੇ ਹੁਣ ਕਰਮ ਵਾਲੀ ਦੇ ਆਪਾਂ ਥਣਾਂ ਦੀ ਗੱਲ ਕਰੀਏ, ਕਿਵੇਂ ਅਸਲ ਲਿਓ ਬਾਈ?
ਸਹੀ ਹੈ ਜੀ, ਪੂਰੀ ਆਪਣੀ ਤਸੱਲੀ ਹੈਗੀ।
ਕੋਈ ਸਰਲਾ ਸੱਪਾ?
ਨਾ ਨਾ, ਕੋਈ ਇੱਕ ਨੰਬਰ ਚਵਾਈ ਹੈ ਜੀ।
ਠੀਕ ਹੈ, ਕੋਈ ਭਾਰ ਪਲੋਟਾ?
ਨਾ ਨਾ, ਕੋਈ ਉਹ ਨਹੀਂ ਹੈਗਾ ਜੀ।
ਠੀਕ ਹੈ, ਰੱਖਣ ਵਾਲੇ ਦੇ ਦੇਣ ਵਾਲੀ ਹੈਗੀ ਲਓ ਵੀ ਸੱਜਣੋ, ਬਾਈ ਕਹਿੰਦਾ ਸਹੀ ਹੈ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਨਾ ਯਾਰ ਕੋਈ ਚੀਜ਼ ਹੈ, ਤੁਸੀਂ ਕੋਲੇ ਆ ਕੇ ਜਦੋਂ ਗੱਲਬਾਤ ਕਰੋਗੇ ਨਾ, ਬੰਦਾ ਬਹੁਤ ਨਰਮ ਹੈ, ਐਡਜਸਟਮੈਂਟ ਹੋ ਜੂ। ਚਲੋ ਰੇਟ ਕਰਨੀ ਹੁੰਦਾ ਫੇਰ ਹੀ ਕੋਈ ਸੰਨ ਰਲਦਾ ਹਨਾ, ਡਿਮਾਂਡ ਵੀ ਰੱਖਣੀ ਹੁੰਦੀ ਹੈ ਕਿਉਂਕਿ ਅਗਲੇ ਨੇ ਘਰ ਖਵਾਇਆ ਹੁੰਦਾ ਬਾਈ। ਤੇ ਜੇ ਬਾਈ ਇੱਕ ਦਿਨ ਹੋਰ ਗੱਲ ਕਰਦੇ ਆਪਾਂ, ਜੇ ਕੋਈ ਸਾਈ ਬਿਆਨਾ ਪਾਉਂਦਾ ਹੈ, ਕੋਈ ਮੈਂ ਕਹਿੰਦਾ ਹੋਇਆ ਵੀ ਆਪਾਂ ਤੁਹਾਨੂੰ ਪਹਿਲਾਂ ਰਕਮ ਭਰ ਦਿੰਨੇ ਆ, ਦੁੱਧ ਤਿਆਰ ਕਰਕੇ ਦੇ ਦੋਗੇ?
ਹਾਂਜੀ, ਹਾਂ, ਦੁੱਧ ਵੀ ਤਿਆਰ ਕਰਕੇ ਦੇ ਦਾਂਗੇ, ਉਹੋ ਜਿਹਾ ਮੁੱਲ ਹੋ ਜੂ ਜੀ ਫਿਰ।
ਲਓ ਵੀ ਸੱਜਣੋ, ਬਾਈ ਕਹਿੰਦਾ ਜੇ ਕਿਸੇ ਨੇ ਜਮਾ ਤਸੱਲੀ ਦੁੱਧ ਦੀ ਕਰਨੀ ਹੈ ਤਾਂ ਉਹੋ ਜੀ ਗੱਲਬਾਤ ਹੋ ਜੂਗੀ। ਪਹਿਲਾਂ ਰਕਮ ਪਾਉਨੇ ਹੋ ਤਾਂ ਬਾਈ ਕਹਿੰਦਾ ਪੀਕ ਤੇ ਲਿਆ ਕੇ ਵੀ ਦੇ ਦੂੰ ਲੈਵਲ ਤੇ। ਤੇ ਵੈਸੇ ਬਾਈ ਦੇ ਪਸ਼ੂ ਚੰਗੇ ਰੱਖੇ ਹੋਏ ਆ, ਚਲੋ ਅਗਲੇ ਦਾ ਪਰਦਾ ਹੁੰਦਾ ਹੈ। ਤੇ ਬਰੀਡ ਦੇ ਕੰਮ ਕਰਿਆ, ਜਮਾ ਟੌਪ ਦਾ ਨਗੀਨਾ ਹੈ।